ਦੁਨੀਆ ਵਿੱਚ ਕਿਤੇ ਵੀ ਤੁਹਾਨੂੰ ਇਹ ਸਵਾਦ ਨਹੀਂ ਮਿਲਣਾ ਦੋਸਤੋ। ਲਖਨਪੁਰੀ ਦੇ ਬੜੇ ਸਾਰੀ ਦੁਨੀਆ ਦੇ ਵਿੱਚ ਫੇਮਸ ਨੇ ਤੇ ਲੋਕ ਜਿਹੜੇ ਸਪੈਸ਼ਲ ਦੂਰੋਂ ਦੂਰੋਂ ਚੱਲ ਕੇ ਖਾਣ ਆਉਂਦੇ ਆ। ਇੱਥੇ ਸਪੈਸ਼ਲ ਤੁਹਾਨੂੰ ਸਾਰੇ ਪਾਸੇ ਜਿਹੜੀਆਂ ਇਹੀ ਦੁਕਾਨਾਂ ਮਿਲਣਗੀਆਂ। ਤੇ ਆਹ ਬਾਈ ਜਿਹੜਾ ਦੁਕਾਨ ਵਾਲਾ ਤਿਆਰ ਕਰ ਰਿਹਾ, ਆਪਾਂ ਪੁੱਛਦੇ ਆਂ ਵੀ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ, ਕੀ ਆਪਾਂ ਘਰੇ ਬਣਾ ਸਕਦੇ ਆ ਕਿ ਨਹੀਂ। ਤਾਂ ਆਜੋ ਦੋਸਤੋ, ਗੱਲ ਕਰਦੇ ਆਂ ਬਾਈ ਦੇ ਨਾਲ।
ਸਵਾਦ ਬਹੁਤ ਆ ਬਈ ਜੀ, ਬਹੁਤ ਜ਼ਿਆਦਾ ਸਵਾਦ ਆ, ਟੇਸਟ ਵੱਖਰੀ ਹੈ। ਇਹੋ ਜਿਹੀ ਆਈਟਮ ਪਹਿਲਾਂ ਕਦੇ ਖਾਧੀ ਨਹੀਂ ਸੀ।
ਆ ਗਿਆ ਕੜੀ ਪੱਤਾ।
ਇਹ ਕੜੀ ਪੱਤਾ ਪਾ ਲਿਆ ਬਾਈ ਨੇ। ਹਾਂਜੀ, ਕੜੀ ਪੱਤਾ ਹੋ ਗਿਆ ਜੀ।
ਆ ਆ ਗਿਆ ਆਪਣਾ ਮਸਾਲਾ।
ਅੱਛਾ, ਇਹ ਤੁਹਾਡਾ ਪਰਸਨਲ ਹੀ ਮਸਾਲਾ ਹੈ?
ਪਰਸਨਲੀ ਮਸਾਲਾ।
ਹਾਂ, ਗੁਪਤ ਰੱਖਦੇ ਹੋ ਸਾਰੀਆਂ ਚੀਜ਼ਾਂ, ਹੈ ਨਾ? ਅੱਛਾ ਜੀ।
ਆ ਆ ਗਏ ਤੁਹਾਡੇ ਭੱਲੇ।
ਅੱਛਾ, ਇਦਾਂ, ਕਿਆ ਬਾਤ ਹੈ।
ਹਾਂ, ਏਦਾਂ।
ਛੋਟੇ, ਲਓ ਜੀ, ਮੈਂ ਪਿਆਰੇ ਪਿਆਰੇ ਹੱਥਾਂ ਨਾਲ ਛੋਟੀਆਂ ਛੋਟੀਆਂ ਗਿਟਕਾਂ ਜੀਆਂ ਸਿੱਟੀ ਜਾਂਦਾ ਵੀਰੇ, ਦੇਖਿਓ ਇਦਾਂ ਬਣ ਜਾਣਗੇ ਲੱਡੂ ਫਿਰ ਇਹ ਗੋਲ ਗੋਲ।
ਹਾਂ,
ਤੇ ਵੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਟੇਸਟ ਹੈ, ਕਿਉਂਕਿ ਪਹਿਲਾਂ ਤਾਂ ਇਹਨੂੰ ਇਦਾਂ ਇਹਦੇ ਵਿੱਚ ਰਗੜਾ ਮਾਰੀਦਾ।
ਰਗੜਾ ਮਾਰੀ ਦਾ।
ਕਿੰਨਾ ਟਾਈਮ ਰਗੜਾ ਮਾਰਦੇ ਹੋ?
ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿੰਟ ਰਗੜਾ ਮਾਰ ਕੇ ਤੇ ਫੇਰ ਖਵਾਉਂਦੇ ਆ ਮਿੱਤਰੋ, ਟੇਸਟ ਵੱਖਰੀ।
ਇੱਧਰ ਜਿਹੜੇ ਮਰਜ਼ੀ ਪਾਸੇ ਵੇਖ ਲਓ, ਤੁਹਾਨੂੰ ਸਿਰਫ ਜਿਹੜੇ ਇਸ ਬੜਿਆਂ ਦੀਆਂ ਦੁਕਾਨਾਂ ਮਿਲਣਗੀਆਂ। ਜਿਹੜੀ ਪਲੇਟ ਆ ਉਹ ਬਹੁਤ ਸਸਤੀ ਆ, ਵੀਹ ਕੁ ਰੁਪਏ ਦੀ ਮਿਲ ਜਾਂਦੀ ਆ ਤੇ ਦੁਨੀਆ ਭਰ ਚ ਮਸ਼ਹੂਰ ਨੇ ਲਖਨਪੁਰੀ ਦੇ ਬੜੇ, ਤੁਸੀਂ ਕਿਤੇ ਵੀ ਵੇਖ ਸਕਦੇ ਹੋ।
ਵੀਹ ਰੁਪਏ ਪਲੇਟ ਭਾਜੀ।
ਕੋਟਨ
ਹਾਂਜੀ, ਵੀਹ ਤੇ ਵੀਹ ਰੁਪਏ।
ਵੀਹ ਰੁਪਏ ਪਲੇਟ।
ਇਹ ਬਣਦਾ ਕਿਵੇਂ ਬਾਈ ਇਹ?
ਇਹ ਦੇਖੋ
ਇਹ ਕੀ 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 ਚੀਜ਼ਾਂ ਪਾਈਆਂ ਇਹਦੇ ਚ?
ਭਾਜੀ, ਦਾਲ ਹੈਗੀ ਆ।
ਅੱਛਾ, ਦਾਲ।
ਨਾ ਹਾਂ, ਦਾਲ ਨੂੰ ਘੋਟਾ ਲਾ ਲਾ ਕੇ ਲਾ ਲਾ ਕੇ ਫੁਲਾਈ ਦੀ ਹੈ।
ਅੱਛਾ, ਇਹ ਸਪੈਸ਼ਲ ਇੱਥੇ ਹੀ ਬਣਦੀ, ਹੋਰ ਕਿਤੇ ਬਣਦੀ ਨਹੀਂ?
ਹਾਂ, ਤੇ ਫਿਰ ਨਮਕ ਪਾਈ ਦਾ ਬਸ। ਹੋਰ ਹੋਰ ਕਿਤੇ ਲਖਨਪੁਰੀ ਸਪੈਸ਼ਲ ਭੱਲੇ।
ਇੱਥੇ ਕੀ ਕੀ ਇਹ ਪਠਾਨਕੋਟ ਆ ਇਹ?
ਲਖਨਪੁਰ, ਲਖਨਪੁਰ ਜੇ ਐਂਡ ਕੇ ਦਾ ਬਾਰਡਰ ਹੈਗਾ।
ਲਖਨਪੁਰ ਦੇ ਸਪੈਸ਼ਲ ਭੱਲੇ।
ਹਾਂਜੀ, ਅੱਛਾ, ਬਾਰਡਰ ਤੇ, ਬਾਰਡਰ ਤੇ ਬਣਦੀ ਹੈ ਆਈਟਮ।
ਜੇ ਐਂਡ ਕੇ the border. ਹਾਂਜੀ
ਅੱਛਾ,
ਸ਼ਾਮ ਤੇ ਕਿੰਨੇ ਕੁ ਗਾਹਕ ਆ ਜਾਂਦੇ ਆ ਤੁਹਾਡੇ ਕੋਲ?
ਹਾਂਜੀ, ਸਵੇਰ ਤੋਂ ਸਵੇਰ ਤੋਂ ਸ਼ਾਮ ਤੱਕ ਗਾਹਕ ਹੀ ਗਾਹਕ ਹੀ ਹਮਾਰੇ।
ਸ਼ਾਮ ਹੂੰ ਕਿੰਨੇ ਸਮੇਂ ਤੋਂ ਚਲਾ ਰਹੇ ਹੋ ਇਹ?
ਪੈਂਤੀ ਸਾਲ ਹੋ ਗਏ ਭਾਜੀ।
ਪੈਂਤੀ ਸਾਲ ਹੋ ਗਏ। ਇਹ ਫਿਰ ਕਿੰਨਾ ਟਾਈਮ ਰਗੜਾ ਲਾਉਣਾ ਪੈਂਦਾ ਇਹਦਾ?
ਇਹਨੂੰ ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿੰਟ। ਦਾਲਾਂ ਆਈਆਂ ਸਾਰੀਆਂ,
ਕਿਹੜੀ ਕਿਹੜੀ ਦਾਲ ਪਾਈ ਹੈ ਇਹ 'ਚ?
ਚਨੇ ਦੀ ਦਾਲ ਹੋਵੇ, ਮੂੰਗੀ ਦੀ ਦਾਲ।
ਚਨੇ ਦੀ, ਮੂੰਗੀ ਦੀ। ਅੱਛਾ, ਦੋ ਹੀ ਦਾਲਾਂ ਹੁੰਦੀਆਂ।
ਕਿੰਨ ਕਿੰਨੇ ਦੀਆਂ ਪਲੇਟਾਂ?
ਵੀਹ ਰੁਪਏ ਪਲੇਟ, ਛੇ ਪੀਸ।
ਫਿਰ ਉਸ ਤੋਂ ਬਾਅਦ ਕਿਵੇਂ ਬਣਾਉਣੇ ਹੋ ਹੈ ਤੁਹਾਡੀ?
ਬਸ ਇਹ ਤੁਹਾਡੇ ਸਾਹਮਣੇ ਬਣਾਉਣ ਲੱਗੇ।
ਅੱਛਾ ਅੱਛਾ, ਬਣਾਓ ਬਣਾਓ ਬਣਾਓ। ਲਓ ਜੀ, ਆਈਟਮ ਵੇਖੋ ਤੁਸੀਂ।
ਹਾਂ, ਆਟਾ ਵੀ ਬਣਾਓ ਤੇ ਬਹੁਤ
ਤੇ ਕਹਿੰਦੇ ਬਹੁਤ ਲੋਕ ਇੱਥੋਂ ਦੇ, ਸਾਰੇ ਲੋਕ ਇੱਥੇ ਖਾ ਕੇ ਜਾਂਦੇ ਨੇ। ਇੱਥੇ ਹੀ ਬਣਦੀ ਹੈ ਇਹ ਆਈਟਮ, ਹੋਰ ਕਿਤੇ ਨਹੀਂ ਬਣਦੀ।
ਜਾਂਦੇ। ਲਖਨਪੁਰ ਦੇ ਮਸ਼ਹੂਰ ਭੱਲੇ।
ਲਖਨਪੁਰ ਦੀ। ਕੀ ਬੋਲਦੇ ਇਹਨੂੰ?
ਭੱਲੇ ਕਹਿੰਦੇ ਆ, ਪੰਜਾਬੀ ਵਿੱਚ ਲੱਡੂ ਕਹਿੰਦੇ ਆ।
ਭੱਲੇ। ਪੰਜਾਬੀ ਚ ਲੱਡੂ ਕਹਿੰਦੇ ਨੇ ਤੇ ਹਿੰਦੀ ਚ ਰਾਮ ਲੱਡੂ ਨੂੰ ਇੱਥੋਂ ਵਾਲੇ ਜੰਮੂ ਵਾਲੇ ਕਹਿੰਦੇ ਨੇ ਭੱਲੇ, ਹਨਾ?
ਹਾਂ, ਹਿੰਦੀ ਚ ਰਾਮ ਲੱਡੂ ਕਹਿੰਦੇ ਆ। ਭੱਲੇ।
ਭੱਲੇ। ਮਿੱਤਰੋ, ਆਹ ਚੀਜ਼ਾਂ ਬਣੀਆਂ ਹੋਈਆਂ ਸਾਰੀਆਂ, ਤੁਸੀਂ ਵੇਖ ਸਕਦੇ ਹੋ। ਚਟਣੀਆਂ ਵੀ ਇਹਨਾਂ ਨੇ ਉਹ ਦੇਖੋ ਕੁੱਜਿਆਂ 'ਚ ਪਾ ਰੱਖੀਆਂ।
ਹਾਂ, ਦੇਸੀ
ਹਾਂ, ਲੈ ਵੀ
ਬਣਾ ਕੇ ਦਿਖਾਈ, ਇੱਕ ਪਲੇਟ ਬਣਾ ਕੇ ਦਿਖਾਈ।
ਇੱਕ ਮਿੰਟ, ਉਹ ਗਰਮ ਗਰਮ।
ਬਣਾਊਗਾ ਬਾਈ। ਤੇ ਦੇਖ ਲਓ, ਗ੍ਰੀਨ ਸੌਸ
ਹਲੇ ਵੀ ਤਿੰਨ ਬੇਟਾ ਪੈਕ ਹੋ ਗਏ ਤੁਹਾਡੀਆਂ। ਪੂਰੀ ਲੱਗ ਪਾ ਦੀ ਚਟਨੀ ਬਣਾਈਏ ਪਲੇਟ।
ਹਾਂ, ਬਣਾ ਦਿਓ।
ਬਣਾ ਦਿਓ।
ਮੈਂ ਬਣਾ ਕਰਨਾ ਗਰਮ ਗਰਮ ਕਰ ਹੋਰ।
ਤੁਹਾਡੇ ਕੋਲ ਕਿਹੜੀ ਆ ਨਵੇਂ ਚ ਕਿਵੇਂ ਬਣੂਗੀ?
ਹਾਂਜੀ, ਬਣਾ ਰਿਹਾ, ਬਣਾ ਦੱਸ ਦਿਆਂ ਤੁਹਾਨੂੰ, ਦੱਸ
ਅੱਛਾ, ਇੱਕ ਉਹ ਉਹ ਦਹੀਂ ਚ ਭਿਉਂਤੇ ਹੋਏ ਨੇਗੇ, ਉਹ ਉਹ ਵੀ ਦਿਖਾਇਓ ਹਨਾ ਸਾਨੂੰ, ਸਾਡੇ ਜਿੰਨੇ ਹੈਗੇ ਨੇ ਵੇਖਣਗੇ ਪੰਜਾਬ ਵਾਲੇ।
ਹਾਂ, ਉਹ ਦਹੀਂ ਭੱਲਾ। ਜਿਹੜੀ ਜਿਹੜੀ ਕਹੋਗੇ ਉਹ ਹੀ ਬਣਾ ਦਾਂਗੇ।
ਤੇ ਪੰਜਾਬ ਵਾਲਿਆਂ ਨੂੰ ਇਹ ਵੀ ਕਹਿ ਦਿਓ ਵੀ ਇੱਥੇ ਖੜ ਕੇ ਆਇਆ ਕਰੋ, ਹਨਾ?
ਬਿਲਕੁਲ, ਐਸ ਆਰ ਚਾਟ ਹਾਊਸ ਬੋਰਡ ਦਾ ਫੋਟੋ ਲੈ ਲਓ।
ਹਾਂ, ਇੱਕ ਚਟਨੀ ਮੁੜੀ ਸਭ ਕੁਝ ਪਾ ਦੋ ਪਲੇਟਾਂ ਸੁੱਕੀ ਦੇ ਦੀਆਂ।
ਅੱਛਾ, ਬੋਰਡ ਦਾ। ਹਾਂ।
ਜਿੰਨੇ ਤੁਸੀਂ ਗੱਡੀਆਂ ਗੁੱਡੀਆਂ ਵਾਲੇ ਤੇ ਮਸ਼ਹੂਰ ਹੈ ਇੱਥੋਂ ਦਾ। ਤੇ ਇੱਧਰ ਵੀ ਬਣਦੇ ਨੇ, ਆ ਸਾਰੇ ਤਕਰੀਬਨ ਇੱਥੇ ਬਣਦੇ ਨੇ।
ਸਾਰੇ ਸੌ ਤੋਂ ਉੱਤੇ ਦੁਕਾਨਾਂ ਹੈਗੀ, ਸੌ ਤੋਂ।
ਹੈ ਸੌ ਤੋਂ ਉੱਪਰ ਦੁਕਾਨਾਂ ਆਈਆਂ, ਸਾਰੀਆਂ ਇੱਥੇ ਹੀ ਬਣਾਉਂਦੇ ਨੇ।
ਇਹ ਕਿੰਨੇ ਕਿੰਨਾ ਸਮੇਂ ਤੋਂ ਇੱਥੇ ਜਿਹੜਾ ਇਹ ਕੰਮ ਸ਼ੁਰੂ ਹੋਇਆ ਹੋਇਆ?
ਉੱਨੀ ਸੌ ਛਪੰਜਾ ਚ।
ਉੱਨੀ ਸੌ ਛਪੰਜਾ ਤੋਂ, ਸਮੇਂ ਤੋਂ।
ਉੱਨੀ ਸੌ ਛਪੰਜਾ ਤੋਂ, ਕਮਾਲ ਆ, ਬਹੁਤ ਪੁਰਾਣਾ ਹੈ। ਇੱਥੇ ਰੱਖ ਮਿੱਤਰੋ, ਵੇਖ ਸਕਦੇ ਹੋ ਤੁਸੀਂ।
ਉਦੋਂ ਤਾਂ ਥੋੜੀਆਂ ਦੁਕਾਨਾਂ ਹੁੰਦੀਆਂ ਹੋਣਗੀਆਂ।
ਭਾਜੀ, ਤੀਹ ਸਾਲ ਦੇ ਆਪਣਾ ਕੁੰਡਾ ਹੀ ਹੈਗਾ ਪੱਥਰ ਦਾ।
ਕਿੰਨੇ ਸਾਲ ਦਾ?
ਤੀਹ ਸਾਲ ਪੁਰਾਣਾ
ਇਹ
ਅਸਾਂ ਕੁੰਡਾ ਤੀਹ
ਆ
ਬਾਈ
ਸਾਲ ਹੋ ਗਏ ਇਹਨਾਂ ਨੂੰ ਖੋਲੇ ਨੂੰ।
ਪੱਥਰ।
ਜੀ, ਆਹ ਸੋਸਾਂ ਕਿਹੜੀਆਂ ਕਿਹੜੀਆਂ ਆਈਆਂ ਇਹ ਦਿਖਾਇਓ ਮੜੀ ਜੀ, ਕਿਹੜੀ ਕਿਹੜੀ ਆਪਾਂ ਲੈ।
ਮਿੱਠੀ ਹੈਗੀ, ਖੱਟੀ ਹੈਗੀ। ਆ ਖੱਟੀ ਆ, ਉਹ ਮਿੱਠੀ ਆ, ਉਹ ਪੁਦੀਨੇ ਦੀ ਆ।
ਅੱਛਾ, ਉਹ ਪੁਦੀਨੇ ਦੀ ਹੈ।
ਹਾਂ,
ਭਾਈ, ਜਿਹੜੀ ਇਹ ਤੁਸੀਂ ਰੱਖਿਆ ਹੋਇਆ ਹੈ, ਅਹ, ਮਤਲਬ ਕੁੱਜੇ 'ਚ ਮਿੱਟੀ ਦੇ ਵਿੱਚ ਕਿਉਂ ਰੱਖਦੇ ਹੋ ਸੌਸ ਨੂੰ?
ਤੇ ਇਹਦੇ ਨਾਲ ਠੰਡਕ ਰਹਿੰਦੀ ਹੈ, ਠੰਡ ਰਹਿੰਦੀ ਹੈ, ਨਾਲੇ ਗਰਮੀ 'ਚ ਜਲਦੀ ਖਰਾਬ ਨਹੀਂ ਹੁੰਦੀ।
ਅੱਛਾ, ਸਰੀਰ ਲਈ ਵਧੀਆ ਹੈ ਖਾਣ ਚ ਹੋਰ ਚੀਜ਼ਾਂ ਨਾਲੋਂ, ਹਨਾ?
ਬਣਾਈ ਬਾਈ ਸਾਡੀ,
ਅਸੀਂ ਵੇਖ ਵੀ ਲੈਂਦੇ ਤੇ ਨਾਲੇ ਆਪਣੇ ਦਰਸ਼ਕ ਦੇਖ ਲੈਂਦੇ। ਲਓ ਵੀ ਮਿੱਤਰੋ, ਵੇਖ ਲਓ, ਇਸ ਤਰ੍ਹਾਂ ਗਰਮ ਹੁੰਦੇ ਨੇ ਤੇ ਬਾਈਆਂ ਕੋਲ ਟਾਈਮ ਟਾਈਮ ਹੈ
ਮਿਹਨਤ ਵੀ ਲੱਗਦੀ ਆ ਅਵਤਾਰ ਇਹਦੇ,
ਮਿਹਨਤ ਦਾ ਕੰਮ ਹੈ, ਮਿਹਨਤ ਮਿਹਨਤ
ਨਹੀਂ। ਹਾਂ, ਟਾਈਮ
ਮਿਹਨਤ ਬਹੁਤ ਲੱਗਦੀ ਆ।
ਬਹੁਤ ਲੱਗਦੀ ਭਾਜੀ।
ਤੇ ਇੱਕ ਮਿੰਟ ਵੀ ਖੜਨ ਦਾ ਟਾਈਮ ਨਹੀਂ ਹੈਗਾ, ਵੇਖ ਸਕਦੇ ਹੋ ਤੁਸੀਂ, ਹਨਾ?
ਰੇਟ ਵੀ ਜਾਇਜ਼ ਹੀ ਰੱਖਿਆ ਹੋਇਆ ਤੁਸੀਂ ਯਾਰ, ਹੈ?
ਇਹ ਵੀਹ ਰੁਪਏ ਪਲੇਟ, ਵੀਹ ਰੁਪਏ ਪਲੇਟ।
ਕੀ ਕਿੰਨੀ? ਵੀਹ ਰੁਪਏ ਪਲੇਟ ਆ ਬਾਈ, ਖਾ ਕੇ
ਛੇ ਪੀਸ ਹੁੰਦੇ ਆ ਭਾਈ।
ਕਿੰਨੇ ਪੀਸ ਆ ਇਹਦੇ ਵਿੱਚ? ਛੇ ਪੀਸ। ਯਾਰ ਜਾਇਜ਼ ਆ ਰੇਟ ਰੇਟ ਵੀ।
ਜੈ ਠੀਕ ਹੈ ਬਿਲਕੁਲ। ਆਹ ਦੇਖੋ ਸੋਸਾਂ, ਭਾਂਤ ਪਤੇਲੀਆਂ ਸੋਸ ਪਾਈਆਂ ਜਾਂਦੀਆਂ ਜਿਹੜੀਆਂ ਚਟਨੀਆਂ ਪਾਈਆਂ ਜਾਂਦੀਆਂ।
ਮੈਨੂੰ ਦੇ ਦੇ ਦੇ।
ਆਹ ਦੇਖ ਲਓ ਤੁਸੀਂ, ਮੈਂ ਤੁਹਾਨੂੰ ਮੈਂ ਚਟਨੀ ਦਿਖਾਉਣਾ। ਆਹ ਗ੍ਰੀਨ ਹੈਗੀ ਜੀ ਜੀ ਆ ਜੀ।
ਆ ਜਿਹੜੀ ਆ ਖੱਟੀ, ਆ ਮਿੱਠੀ, ਆ ਦਹੀਂ ਪੁਦੀਨੇ ਵਾਲੀ, ਆ ਸਾਡਾ ਚਾਟ ਮਸਾਲਾ।
ਹਾਂਜੀ ਹਾਂਜੀ, ਉਹ ਸਿਰੇ ਵਾਲੀ
ਹਾਂਜੀ,
ਫੜਾਈ ਇੱਧਰ।
ਖੱਟੀ ਹੈ ਜੀ।
ਹੈਲੋ। ਹਾਂਜੀ। ਹੈ।
ਲਓ ਜੀ, ਤੇ ਇੱਕ ਚੱਕ ਕੇ ਚਮਚਾ ਨਹੀਂ, ਇਹ ਹੀ ਖਾਣਾ ਪੈਂਦਾ।
ਚਮਚਾ ਨਹੀਂ ਹੈਗਾ ਕੋਈ।
ਇਹ ਐਂ ਖਾਣਾ ਪੈਂਦਾ। ਕਿਵੇਂ ਅਵਤਾਰ, ਕਿਵੇਂ ਲੱਗਿਆ ਖਾ ਕੇ ਦੱਸੀ?
ਹੂੰ,
ਘੈਂਟ ਆ ਚੀਜ਼।
ਹੈਗੀ ਆ ਗੱਲਬਾਤ ਬਾਕੀ
ਬਹੁਤ ਸਵਾਦ।
ਅੱਛਾ, ਹੋਰ
ਹੂੰ,
ਜਿਵੇਂ ਐਡਾ ਲਾਰਾ
ਕਰਾ ਲਈਏ ਫਿਰ।
ਹਾਂ।
ਲੱਗਿਆ ਹੋਇਆ ਲੋਕਾਂ ਦਾ, ਜਿਵੇਂ ਇਹਨਾਂ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ।